ਅੱਸੀ ਤੋਂ ਪਚਾਸੀ ਪੈਸੇ।
ਤੇ ਉਦਾਂ ਮੈਨੂੰ ਇਹ ਦੱਸ, ਇਹ ਚੱਲ ਚਲਾਵੇ ਦਾ ਕਿਵੇਂ ਹੋਊ?
ਪੂਰਾ A to Z original, ਚਲਾ ਕੇ ਕੋਈ ਵੀ ਦੇਖ ਸਕਦਾ ਗਾ, ਬਾਹ ਕੇ ਲੈ ਕੇ ਜਾ ਸਕਦਾ।
ਪੂਰਾ ਵਧੀਆ ਚੰਗਾ ਪਾਵਰ ਸਟੀਅਰਿੰਗ ਹੈ, ਡੀਆਈ ਵੀ ਹੋਇਆ ਹੈ, ਮਗਰਾੜ ਵੀ ਨਾਲ ਦੇਣਾ
ਪਾਵਰ ਸਟੀਅਰਿੰਗ, ਡੀਆਈ ਹੋਇਆ ਹੋਇਆ, ਸਾਰਾ A to Z ਨਾਲ ਦਾ।
ਬਈ। ਜਿਹੜਾ ਆਹ ਟਰੈਕਟਰ ਬਾਹਲੇ ਲੱਭਦੇ ਫਿਰਦੇ ਆ ਸੁਖਮਨ, ਤੁਹਾਨੂੰ ਕਿੱਥੋਂ ਮਿਲ ਗਿਆ ਜੀ ਇਹ ਟਰੈਕਟਰ? ਜਿੱਦਾਂ ਦਾ ਏਜੰਸੀ ਚੋਂ ਕਢਵਾ ਲਿਆਂਦਾ, ਜਿੱਦਾਂ ਦਾ ਇੱਥੋਂ, ਪਰ ਏਜੰਸੀ ਵਾਲੇ ਤਾਂ ਦਿੰਦੇ ਹੀ ਨਹੀਂ ਟਰੈਕਟਰ ਇਹ।
ਦਿੰਦੇ ਨਹੀਂ, ਬੰਦ ਹੋ ਗਏ
ਇਹ ਤਾਂ ਬਈ ਟਰੈਕਟਰ ਹੀ ਬੰਦ ਨੇ। ਲੈ ਹੁੱਕ ਵੀ ਨਹੀਂ ਜਮੀ ਕਸੀ ਹੋਈ ਯਾਰ, ਹਨਾ? ਕੰਡੀਸ਼ਨ ਤਾਂ ਓਰੀਜਨਲ ਹੈ ਬਈ ਯਾਰ ਵਾਕਈ।
ਬਿਲਕੁਲ ਓਰੀਜਨਲ।
ਮੱਖੀ ਜਿੰਨਾ ਦਾਗ ਨਹੀਂ ਟਰੈਕਟਰ ਦੇ, ਮੱਖੀ ਜਿੰਨਾ ਦਾਗ, ਪੂਰਾ ਹੀ ਅੱਤ ਟਰੈਕਟਰ ਹੈ। ਜੇ ਹਾਰ ਪਾ ਲਿਆ ਸਾਰਿਆਂ ਨੇ ਸੱਚ ਮੰਨ ਜਾਣਾ ਵੀ ਨਵਾਂ ਕਢਵਾ ਲਿਆਂਦਾ, ਹਨਾ?
ਬਿਲਕੁਲ ਬਾਈ। ਇਹ ਦੋ ਹਜ਼ਾਰ ਨੌ ਮਾਡਲ, ਕਾਲੇ ਢਿੱਡ ਵਾਲਾ, ਡਬਲ ਪੀਟੀਓ, ਇਹ ਕਰ ਦਾਂਗੇ ਪੰਜ ਲੱਖ ਦਾ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹੂੰ ਪੰਜ ਲੱਖ ਦਾ ਨੰਬਰ ਪੰਜਾਬ ਦਾ। ਪਾਰਟੀ ਕਿੰਨੀ ਦੇ ਨਾਮ ਆ ਇਹ?
ਇਹ ਦੂਜੀ ਪਾਰਟੀ ਦੇ ਨਾਮ ਆ, ਬਰਨਾਲੇ ਦਾ ਨੰਬਰ ਆ, ਸੰਘੇੜੇ ਜਿੱਥੇ ਲੋਕਲ ਹੀ ਆਪਣੇ ਨਾਮ ਹੋਇਆ ਹੋਇਆ ਹੈਗਾ।
ਬਰਨਾਲੇ ਦਾ ਨੰਬਰ ਹੈ। ਅੱਛਾ,
ਇੱਕ ਟਾਇਰ ਟੂਰ ਨਾਲ ਦੇ ਆ, ਫਸਟ ਪਾਰਟੀ ਆ, A to Z condition the original ਆ, ਟੂ ਸਪੀਡ 'ਚ।
okay, ਟੂ ਸਪੀਡ ਚ ਹੈ। ਓਕੇ, ਤੇ ਮੈਨੂੰ ਇਹ ਦੱਸ ਬਈ, ਇਹ ਚੱਲ ਕਿੰਨਾ ਕੁ ਗਿਆ ਹੋਊ?
ਇਹ ਸੱਤ ਸੌ ਨੱਬੇ ਘੰਟੇ ਚੱਲਿਆ ਪਿਆ।
ਸੱਤ ਸੌ ਨੱਬੇ ਘੰਟੇ। ਲਓ ਵੀ ਮਿੱਤਰੋ, ਜੇ ਤੁਸੀਂ ਟਰੈਕਟਰ ਲੈਣੇ ਹੁੰਦੇ ਆ ਨਾ ਘੈਂਟ ਘੈਂਟ, ਪੂਰੀ ਗਾਰੰਟੀ ਵਾਲੇ, ਸਾਰੇ ਓਰੀਜਨਲ, ਪੇਪਰਾਂ ਦੇ ਓਕੇ, ਤਾਂ ਚੁੱਪ ਕਰਕੇ ਸੰਘੇੜੇ ਆ ਜਿਓ ਜ਼ਿਮੀਂਦਾਰ ਟਰੈਕਟਰ ਵਾਲਿਆਂ ਦੇ। ਨੰਬਰ ਸਕਰੀਨ ਤੇ ਚੱਲਦਾ। ਸਾਡੇ ਕਿੰਨੀਓ ਕੋਈ ਦੱਸਣ ਦੇ ਵਿੱਚ ਕਮੀ ਪੇਸ਼ੀ ਰਹਿ ਜੇ ਤਾਂ ਬਾਈ ਉਰਿਆਂ ਨਾਲ ਸੰਪਰਕ ਕਰ ਲਿਓ। ਅੱਜ ਸਾਡੇ ਨਾਲ ਤੁਹਾਡਾ ਛੋਟਾ ਭਰਾ ਹੈਗਾ ਸੁਖਮਨ, ਬਾਈ ਲਾਲੀ ਦਾ ਬੇਟਾ। ਅੱਗੇ ਇੱਥੇ ਹੁੰਦਾ ਲਾਲੀ ਤੇ ਅੱਜ ਇਹ ਹੈਗਾ ਸੁਖਮਨ। ਪਹਿਲਾਂ ਤਾਂ ਮੈਨੂੰ ਦੱਸ, ਤੇਰੀ ਅੱਜ ਕਿਵੇਂ ਡਿਊਟੀ ਲੱਗੀ?
ਬਸ ਡੈਡੀ ਚੌਲ ਲਾਉਂਦੇ ਸੀਗੇ ਤੇ ਅੱਜ ਮੈਂ ਇੱਥੇ ਆ ਗਿਆ
ਅੱਛਾ, ਮਤਲਬ ਕੰਮ ਨਾਲ ਤੇਰਾ ਲਗਾਓ ਹੋ ਗਿਆ।
ਹੂੰ ਪੂਰਾ।
ਪਹਿਲਾਂ ਤੂੰ ਕਹਿੰਦਾ ਸੀ ਆਪਾਂ ਕੈਨੇਡਾ ਜਾਣਾ,
ਬਸ ਕੈਨੇਡਾ ਜਾਣਾ ਕੈਂਸਲ ਕਰ,
ਕੈਂਸਲ ਕਰਤਾ, ਹੁਣ ਟਰੈਕਟਰਾਂ ਨਾਲ ਹੀ ਇੱਥੇ ਕੈਨੇਡਾ ਬਣ ਜਾਣਾ ਹੈ।
ਇੱਥੇ ਕੈਨੇਡਾ।
ਤੇ ਲੈ ਅੱਜ ਆਪਾਂ ਕਿੰਨੇ ਟਰੈਕਟਰ ਦਿਖਾਵਾਂਗੇ ਸੁਖਮਨ, ਮੈਨੂੰ ਐਂ ਦੱਸ?
ਅੱਜ A to Z ਸਾਰੇ ਦਿਖਾ ਦੇਣੇ, ਘੱਟੋ ਘੱਟ ਪੰਦਰਾਂ ਤੋਂ ਵੀਹ ਟਰੈਕਟਰ ਹੋਣਗੇ।
ਪੰਦਰਾਂ ਤੋਂ ਵੀਹ ਟਰੈਕਟਰ। ਤੇ ਆਪਾਂ ਸ਼ੁਰੂਆਤ ਕਰਦੇ ਹਾਂ ਉਨਾਹਠ ਗਿਆਰਾਂ ਤੋਂ ਯਾਰ, ਆਪਾਂ ਇੱਥੇ ਸ਼ੁਰੂਆਤ ਕਰਦੇ ਹਾਂ।
ਨਾਟ ਗਿਆ।
ਕਿੰਨਾ ਮਾਡਲ ਆ ਇਹ?
ਇਹ ਉੱਨੀ ਸੌ ਨੜਿਨਵੇਂ ਮਾਡਲ ਆ,
ਨੜਿਨਵੇਂ ਮਾਡਲ ਹੈ। ਨੰਬਰ ਇਹਦਾ ਕਿੱਥੋਂ ਦਾ ਹੈ?
ਪੰਜਾਬ ਨੰਬਰ ਆ।
ਪੰਜਾਬ ਦਾ। ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਟਾਇਰ ਬਾਅਦ ਵਿੱਚ ਪਏ ਹੋਏ ਨੇਗੇ, ਇਹ ਉਹ ਅੱਸੀ ਤੋਂ ਪਚਾਸੀ ਪੈਸੇ।
ਅੱਛਾ, ਤੇ ਉਦਾਂ ਮੈਨੂੰ ਇਹ ਦੱਸ, ਇਹ ਚੱਲ ਚਲਾਵੇ ਦਾ ਕਿਵੇਂ ਹੋਊ?
ਪੂਰਾ A to Z original, ਚਲਾ ਕੇ ਕੋਈ ਵੀ ਦੇਖ ਸਕਦਾ ਗਾ, ਬਾਹ ਕੇ ਲੈ ਕੇ ਜਾ ਸਕਦਾ।
ਪੂਰਾ ਵਧੀਆ ਚੰਗਾ ਪਾਵਰ ਸਟੀਅਰਿੰਗ ਹੈ, ਡੀਆਈ ਵੀ ਹੋਇਆ ਹੈ, ਮਗਰਾੜ ਵੀ ਨਾਲ ਦੇਣਾ।
ਪਾਵਰ ਸਟੀਅਰਿੰਗ, ਡੀਆਈ ਹੋਇਆ ਹੋਇਆ, ਸਾਰਾ A to Z ਨਾਲ ਦਾ।
ਡਿਮਾਂਡ ਕੀ ਹੈ ਇਹਦੀ?
ਇਹਦੀ ਡਿਮਾਂਡ ਆ ਤਿੰਨ ਲੱਖ ਚਾਲੀ ਹਜ਼ਾਰ,
ਤਿੰਨ ਲੱਖ ਤੇ ਚਾਲੀ ਹਜ਼ਾਰ। ਮੌਕੇ ਤੇ ਕਿੰਨੇ ਕੁ ਦਾ ਬਣ ਜੂ?
ਮੌਕੇ ਤੇ ਹੋ ਜੂ ਮਾਨਤਾਨ ਕੋਈ ਨਾ।
ਹੋ ਜੂ ਮਨ ਤਾਂ। ਤੇ ਜਿਹੜਾ ਇਧਰਲੇ ਪਾਸੇ ਕਿਹੜਾ ਚੁਰੰਜਾ ਜ਼ੀਰੋ ਪੰਜ,
ਇਹ ਦੋ ਹਜ਼ਾਰ ਇੱਕੀ ਮਾਡਲ ਆ, ਟਾਇਰ ਟੂਰ ਸਾਰੇ ਨਾਲ ਦੇ ਆ, A to Z original ਆ, ਕੋਈ ਵੀ ਬਾਹ ਕੇ ਲਿਜਾ ਸਕਦਾ
ਇੱਕੀ ਮਾਡਲ ਆ, ਕੰਡੀਸ਼ਨ ਦਾ? ਅੱਛਾ, ਟਾਇਰ ਵੀ ਨਾਲ ਦੇ ਨੇ, ਗੇਅਰ ਪ੍ਰੋ ਦੇ ਵਿੱਚ ਹੈ, ਟੌਪ ਮਾਡਲ ਹੈ ਚੁਰੰਜਾ ਜ਼ੀਰੋ ਪੰਜ ਦਾ, ਹੀਟ ਗਾਰਡ ਲੱਗੇ ਹੋਏ ਆ, ਹਨਾ?
A to Z।
ਤੇ ਬਈ ਮੈਨੂੰ ਇਹ ਦੱਸ, ਕੰਡੀਸ਼ਨ ਦਾ ਵੀ ਓਰੀਜਨਲ ਦੱਸਤਾ ਹੈ, ਇਹਦੀ ਡਿਮਾਂਡ ਕਿੰਨੀ ਕਹੂੰ?
ਇਹਦੀ ਡਿਮਾਂਡ ਊਂ ਤਾਂ ਸੱਤ ਲੱਖ ਨੱਬੇ ਹਜ਼ਾਰ ਆ, ਪਰ ਮੌਕੇ ਤੇ ਹੋ ਜੂ ਮਾਣ ਤਾਣ।
ਮੌਕੇ ਤੇ ਹੋਊਗਾ ਮਾਨਤਾਨ। ਓਕੇ, ਤੇ ਬਾਕੀ ਹੁਣ ਨਾ ਧਰਮੇ ਆਪਾਂ ਅੰਦਰ ਦਿਖਾਉਣੇ ਆ ਟਰੈਕਟਰ, ਬਾਈ ਉਹਨਾਂ ਕੋਲੇ ਬਹੁਤ ਜ਼ਿਆਦਾ ਖੜੇ ਆ। ਤੇ ਆਪਾਂ ਆਹ ਦੱਸ ਬਈ, ਜਿਹੜਾ ਆਹ ਟਰੈਕਟਰ ਬਾਹਲੇ ਲੱਭਦੇ ਫਿਰਦੇ ਆ ਸੁਖਮਨ, ਤੁਹਾਨੂੰ ਕਿੱਥੋਂ ਮਿਲ ਗਿਆ ਜੀ ਇਹ ਟਰੈਕਟਰ?
ਇਹ ਟਰੈਕਟਰ ਬਹੁਤ ਭਾਲ ਭਾਲ ਕੇ, ਸਾਨੂੰ ਵੀ ਬਹੁਤ ਭਾਲ ਕੇ ਮਿਲਿਆਗਾ। ਇਹ ਛਪੰਜਾ ਤੀਹ ਦੋ ਹਜ਼ਾਰ ਬਾਈ ਦੇ ਬਾਰ੍ਹਵੇਂ ਦਾ,
ਅੱਛਾ, ਬਾਈ ਦੇ ਬਾਰ੍ਹਵੇਂ ਮਹੀਨੇ ਦਾ ਛਪੰਜਾ ਤੀਹ ਹੈ,
ਦੋ ਸੌ ਸੱਠ ਘੰਟੇ ਚੱਲਿਆ ਪਿਆ ਓਰੀਜਨਲ, ਕੋਈ ਵੀ ਚੈੱਕ ਕਰਕੇ ਲਿਜਾ ਸਕਦਾ,
ਦੋ ਸੌ ਸੱਠ ਘੰਟੇ ਓਰੀਜਨਲ ਚੱਲਿਆ ਹੋਇਆ। ਇਹਦਾ ਨੰਬਰ ਕਿੱਥੋਂ ਦਾ?
ਜਮਾਂ ਓਰੀਜਨਲ। ਤੇ ਪੰਜਾਬ ਨੰਬਰ,
ਪੰਜਾਬ ਨੰਬਰ। ਧਰਮੇ ਕੰਡੀਸ਼ਨ ਦਿਖਾ ਟਰੈਕਟਰ ਦੀ ਤੂੰ।
ਵੇਟ ਬੂਟ ਲੱਗੇ ਵੇ ਆ, ਬੰਪਰ ਬੰਪਰ।
ਹੂੰ, ਜਿੱਦਾਂ ਦਾ ਏਜੰਸੀ ਚੋਂ ਕਢਵਾ ਲਿਆਂਦਾ ਜਿੱਦਾਂ ਦਾ ਇੱਥੋਂ, ਪਰ ਏਜੰਸੀ ਵਾਲੇ ਤਾਂ ਦਿੰਦੇ ਹੀ ਨਹੀਂ ਟਰੈਕਟਰ ਇਹ।
ਦਿੰਦੇ ਨਹੀਂ, ਬੰਦ ਹੋ ਗਏ
ਇਹ ਤਾਂ ਬਈ ਟਰੈਕਟਰ ਹੀ ਬੰਦ ਨੇ। ਲੈ ਹੁੱਕ ਵੀ ਨਹੀਂ ਜਮੀ ਕਸੀ ਹੋਈ ਯਾਰ, ਹਨਾ? ਕੰਡੀਸ਼ਨ ਤਾਂ ਓਰੀਜਨਲ ਹੈ ਬਈ ਯਾਰ ਵਾਕਈ।
ਬਿਲਕੁਲ ਓਰੀਜਨਲ।
ਮੱਖੀ ਜਿੰਨਾ ਦਾਗ ਨਹੀਂ ਟਰੈਕਟਰ ਦੇ, ਮੱਖੀ ਜਿੰਨਾ ਦਾਗ, ਪੂਰਾ ਹੀ ਅੱਤ ਟਰੈਕਟਰ ਹੈ। ਜੇ ਹਾਰ ਪਾ ਲਿਆ ਸਾਰਿਆਂ ਨੇ ਸੱਚ ਮੰਨ ਜਾਣਾ ਵੀ ਨਵਾਂ ਕਢਵਾ ਲਿਆਂਦਾ, ਹਨਾ?
ਬਿਲਕੁਲ ਬਿਲਕੁਲ ਜੀ, ਹਾਂਜੀ।
ਕਨੋਪੀ ਲੱਗੀ ਹੋਈ ਆ। ਹੂੰ, ਸੀਟਾਂ ਤੋਂ ਹਾਲੇ ਤੱਕ ਲਿਫਾਫੇ ਵੀ ਨਹੀਂ ਧਰਮੇ ਉਤਰੇ ਹੋਏ। ਮਾਡਲ ਦੱਸਿਆ ਬਾਈ ਦੇ ਲਾਸਟ ਮਹੀਨੇ ਦਾ, ਡਿਮਾਂਡ ਇਹਦੀ ਮੌਕੇ ਦੀ ਹੋਊ ਤਾਂ।
ਬਾਈ ਦੇ ਲਾਸਟ ਮਹੀਨੇ ਦਾ, ਮੌਕੇ ਤੇ ਮੌਕੇ ਤੇ।
ਤੇ ਜਿਹੜਾ ਆਹ ਖੜਾ ਵੀ ਛਪੰਜਾ ਵੀਹ।
ਇਹ ਦੋ ਹਜ਼ਾਰ ਇੱਕੀ ਮਾਡਲ ਆ, ਇਹਦੇ ਟਾਇਰ ਟੂਰ ਸਾਰੇ ਨਾਲ ਦੇ ਆ ਓਰੀਜਨਲ।
ਹੂੰ, ਅੱਛਾ, ਇਹ ਕਿੰਨਾ ਕੁ ਚੱਲ ਗਿਆ ਹੋਊ?
ਇਹ ਅੱਠ ਸੌ ਘੰਟਾ ਚੱਲਿਆ ਪਿਆ ਹੁਣ,
ਅੱਠ ਸੌ ਘੰਟਾ। ਕੰਡੀਸ਼ਨ ਤਾਂ ਉਹਦਾ ਓਰੀਜਨਲ ਹੈ, ਥ੍ਰੀ ਸਪੀਡ ਚ ਹੈ, ਜੂਜੀ ਗੇਅਰ ਚ ਹੈ।
ਬਿਲਕੁਲ ਓਰੀਜਨਲ ਹੈ, ਜੂਜੀ ਗੇਅਰ ਚ,
ਹੂੰ, ਸਰ ਮੇਰੇ ਮਰੋਮ ਚੈੱਕ ਕਰਵਾ, ਸਿਸਟਮ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ। ਰੇਟ ਇਹਦਾ ਵੀ ਮੌਕੇ ਦੀ ਕਰੋਗੇ ਹਨਾ?
ਮੌਕੇ ਤੇ ਹੋ ਜੂਗਾ।
ਲੈ ਹੁੱਕ ਦਾ ਚੈੱਕ ਕਰਵਾ ਦੇ, ਲਿੰਕਾਂ ਲੋਕਾਂ ਦਾ ਬਈ ਟਰੈਕਟਰ ਜਮੀ ਨਵਾਂ ਯਾਰ ਇਹ ਤਾਂ। ਮਗਰਾੜ ਦਿਖਾ ਲੈ, ਜਮੀ ਦੁੱਧ ਵਰਗੇ ਪਏ ਨੇ ਚਿੱਟੇ, ਡੈਕ ਇਹਦੇ ਵੀ ਲੱਗਿਆ ਹੋਇਆ ਹੈ। ਤੇ ਜਿਹੜਾ ਆਹ ਖੜਾ ਵੀ ਪੀ ਬੀ ਸੱਤਰ,
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਛੱਤੀ ਤੀਹ ਸਪੈਸ਼ਲ ਐਡੀਸ਼ਨ।
ਇੱਕੀ ਮਾਡਲ ਹੈ, ਸਪੈਸ਼ਲ ਐਡੀਸ਼ਨ ਹੈ, ਨਿਊ ਹਾਲੈਂਡ ਹੈ। ਹੂੰ, ਇਹ ਕਿੰਨਾ ਕੁ ਚੱਲ ਗਿਆ ਉਹ?
ਇਹ ਸੱਤ ਸੌ ਘੰਟਾ ਚੱਲਿਆ ਪਿਆ ਹੋਊ,
ਟਾਇਰ ਫਿਰ ਤਾਂ ਨਾਲ ਦੇ ਹੋਣਗੇ ਨਾ।
ਟਾਇਰ ਟੂਰ ਨਾਲ ਦੇ ਜਮਾਂ ਇਹਦੇ।
ਧਰਮੇ ਕੰਡੀਸ਼ਨ ਦਾ ਦਿਖਾ, ਟਰੈਕਟਰ ਕਿੰਨਾ ਨਵਾਂ ਹੈ। ਬਾਹਲੇ ਸੱਜਣ ਲੱਭਦੇ ਫਿਰਦੇ ਵੀ ਸਪੈਸ਼ਲ ਐਡੀਸ਼ਨ ਮਿਲ ਜੇ ਕਿਤੋਂ। ਮਾਡਲ ਦੱਸਿਆ ਤੀ ਬਾਈ ਇੱਕੀ, ਇੱਕੀ ਮਾਡਲ ਹੈ।
ਦੋ ਹਜ਼ਾਰ ਇੱਕੀ ਮਾਡਲ ਜੀ,
ਲਿੰਕਾਂ ਲੁੰਕਾਂ ਦਾ ਟਰੈਕਟਰ ਚੰਗਾ ਪੂਰਾ ਹੈ, ਹੁੱਕ ਨਵੀਂ ਆ।
ਬਿਲਕੁਲ ਬਿਲਕੁਲ।
ਹੂੰ, ਸੱਤ ਸੌ ਘੰਟਾ ਦੱਸਿਆ ਤੀ ਚੱਲਿਆ ਹੋਇਆ।
ਸੱਤ ਸੌ ਘੰਟਾ ਚੱਲਿਆ ਪਿਆ।
ਓਕੇ, ਨੰਬਰ ਹੀ ਬੜਾ ਘੈਂਟ ਆ ਯਾਰ, ਪੀ ਬੀ ਸੱਤਰ ਚੌਦਾਂ ਸੌ ਹੈ।
ਹਾਂਜੀ।
ਤੇ ਜਿਹੜਾ ਇੱਧਰਲੇ ਪਾਸੇ ਖੜਾ ਵੀ ਆਹ
ਇਹ ਦੋ ਹਜ਼ਾਰ ਵੀਹ ਮਾਡਲ, ਛਪੰਜਾ ਵੀਹ।
ਮਾਡਲ ਵੀ ਦੋ ਹਜ਼ਾਰ ਵੀਹ ਹੈ ਤੇ ਹੈਗਾ ਵੀ ਛਪੰਜਾ ਵੀਹ ਹੈ।
ਹੂੰ, ਟਾਇਰ ਟੂਰ ਜਮਾਂ ਨਾਲ ਦੇ ਆ, ਚੱਲਿਆ ਇਹ ਅੱਠ ਨੌ ਸੌ ਘੰਟਾ ਓਰੀਜਨਲ,
ਹੂੰ, ਅੱਛਾ, ਰਿਮ ਰੁਮਾਂ ਦਾ ਤਾਂ ਕਰਵਾਈ ਬਈ ਚੈੱਕ ਲੈ, ਜਮੀ ਨਵਾਂ ਪਿਆ। ਮਗਰਾਡਾਂ ਦਾ ਅੰਦਰੋਂ ਚੈੱਕ ਕਰਾ ਦੇ, ਕੰਡੀਸ਼ਨ ਦੇ ਵੀ ਓਰੀਜਨਲ ਹੀ ਆ।
ਬਿਲਕੁਲ ਜ ਬਿਲਕੁਲ ਓਰੀਜਨਲ ਹੈ ਜੀ।
ਇਹ ਕਿੰਨਾ ਦੱਸਿਆ ਸੀ ਚੱਲਿਆ ਹੋਇਆ?
ਇਹ ਅੱਠ ਨੌ ਸੌ ਘੰਟਾ ਚੱਲਿਆ ਪਿਆ, ਦੋ ਹਜ਼ਾਰ ਵੀਹ ਮਾਡਲ,
ਅੱਠ ਨੌ ਸੌ ਘੰਟਾ ਚੱਲਿਆ ਹੋਇਆ, ਵੀਹ ਮਾਡਲ ਹੈ। ਇਹਦਾ ਨੰਬਰ ਕਿੱਥੋਂ ਦਾ?
ਪੰਜਾਬ ਨੰਬਰ ਜੀ।
ਪੰਜਾਬ ਨੰਬਰ ਹੈ। ਇਹ ਇਹ ਨੌ ਸੌ ਤਰੇਹਠ ਕਿੰਨਾ ਮਾਡਲ ਹੈ ਸਵਰਾਜ?
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ,
ਵੀਹ ਮਾਡਲ ਹੈ। ਘੋੜਾ ਬੰਪਰ ਵੀ ਲੱਗਿਆ ਹੋਇਆ ਹੈ।
ਘੋੜਾ ਬੰਪਰ ਲੱਗਿਆ ਹੋਇਆ, ਟਾਇਰ ਟੂਰ ਨਾਲ ਦੇ।
ਇਹ ਉਹ ਤਾਂ ਚੱਲ, ਹਾਂ ਟਾਇਰ ਨਾਲ ਦੇ ਨੇ। ਕਿੰਨਾ ਕੁ ਚੱਲ ਗਿਆ ਹੋਊ ਇਹ ਸੁਖਮਨ?
ਇਹ ਗਿਆਰਾਂ ਬਾਰਾਂ ਸੌ ਘੰਟਾ ਚੱਲਿਆ ਪਿਆ,
ਗਿਆਰਾਂ ਬਾਰਾਂ ਸੌ ਘੰਟਾ। ਡੈਕ ਲੱਗਿਆ ਹੋਇਆ, ਕਨੋਪੀ ਸਾਰਾ ਕੁਝ ਐਂ ਦੇਣਾ।
ਤੀਹ ਹਜ਼ਾਰ ਦਾ ਡੈਕ ਲੱਗਿਆ ਹੋਇਆ ਸਪੈਸ਼ਲ ਇਹਦੇ ਤੇ।
ਅੱਛਾ, ਤੀਹ ਹਜ਼ਾਰ ਦਾ।
ਉਹ ਇਹਦੀ ਡਿਮਾਂਡ ਬੂਟ ਕੀ ਰੱਖੀ ਹੋਈ ਹੈ?
ਡਿਮਾਂਡ ਕੋਈ ਨਹੀਂ, ਮੌਕੇ ਤੇ ਮਾਣ ਤਾਣ ਕਰ ਦਾਂਗੇ ਜੀ।
ਮੌਕੇ ਤੇ ਕਰੋਗੇ। ਖੁੱਲੇ ਡੁੱਲੇ ਪਲੇਟਫਾਰਮ ਵਾਲਾ, ਥ੍ਰੀ ਸਪੀਡ ਚ ਹੈ ਨਾ?
ਹਾਂਜੀ।
ਤੇ ਜਿਹੜਾ ਆਹ ਖੜਾ ਵੀ ਤਰਵੰਜਾ ਦਸ?
ਇਹ ਦੋ ਹਜ਼ਾਰ ਨੌਂ ਮਾਡਲ, ਕਾਲੇ ਢਿੱਡ ਵਾਲਾ, ਡਬਲ ਪੀਟੀਓ।
ਹੂੰ
ਇਹ ਕਰ ਦਾਂਗੇ ਪੰਜ ਲੱਖ ਦਾ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਪੰਜ ਲੱਖ ਦਾ। ਨੰਬਰ ਪੰਜਾਬ ਦਾ? ਪਾਰਟੀ ਕਿੰਨੀ ਦੇ ਨਾਮ ਆ ਇਹ?
ਇਹ ਦੂਜੀ ਪਾਰਟੀ ਦੇ ਨਾਮ ਆ, ਬਰਨਾਲੇ ਦਾ ਨੰਬਰ ਆ।
ਬਰਨਾਲੇ ਦਾ ਨੰਬਰ ਹੈ।
ਸੰਘੇੜੇ ਜਿੱਥੇ ਲੋਕਲ ਹੀ ਆਪਣੇ ਨਾਮ ਹੋਇਆ ਹੋਇਆ ਹੈਗਾ, ਇੱਕੋ ਹੀ ਘਰੇ ਦੋ ਵਾਰ ਨਾਮ ਹੋਇਆ ਹੋਇਆ।
ਅੱਛਾ ਅੱਛਾ, ਇੱਕੋ ਘਰੇ ਦੋ ਵਾਰ ਨਾਮ ਹੋ ਗਿਆ।
ਹੂੰ
ਡੈਕ ਇਹਦੇ ਵੀ ਲੱਗਿਆ ਹੋਇਆ, ਬੱਤੀ ਵੀ ਆਪਾਂ ਨਾਲ ਦੇਵਾਂਗੇ ਇਹਦੇ।
ਸਾਰਾ ਕੁਝ ਨਾਲ ਮਿਲੂਗਾ ਵੀਰੇ।
ਲੈ ਮਿੱਤਰੋ, ਬੱਤੀ ਤੁਹਾਨੂੰ ਫ੍ਰੀ ਦੇ ਵਿੱਚ, ਕੋਈ ਚੋਣਾਂ ਲੜਨ ਦੀ ਲੋੜ ਨਹੀਂ, ਬੱਤੀ ਸੁਖਮਨ ਫ੍ਰੀ ਚ ਦਊ ਤੁਹਾਨੂੰ।
ਸਹੀ ਹੈ।
ਹੁੱਕ ਹੱਕ ਵੀ ਵਧੀਆ ਲੱਗੀ ਹੋਈ ਹੈ, ਹੈਵੀ ਆ, ਕੰਡੀਸ਼ਨ ਵੀ ਚੰਗੀ ਹੈ ਟਰੈਕਟਰ ਦੀ, ਹਨਾ?
ਕੰਡੀਸ਼ਨ A to Z original ਆ।
ਹਾਂ, ਤੇ ਜਿਹੜਾ ਆਹ ਖੜਾ ਵੀ ਹੈ ਪਚਵੰਜਾ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ, ਟਾਇਰ ਟੂਰ ਨਾਲ ਦੇ ਆ, ਫਸਟ ਪਾਰਟੀ ਆ, A to Z condition the original ਆ, ਟੂ ਸਪੀਡ 'ਚ।
okay, ਟੂ ਸਪੀਡ ਚ ਹੈ। ਓਕੇ, ਤੇ ਮੈਨੂੰ ਇਹ ਦੱਸੋ ਬਈ, ਇਹ ਚੱਲ ਕਿੰਨਾ ਕੁ ਗਿਆ ਹੋਊ?
ਇਹ ਸੱਤ ਸੌ ਨੱਬੇ ਘੰਟੇ ਚੱਲਿਆ ਪਿਆ।
ਸੱਤ ਸੌ ਨੱਬੇ ਘੰਟੇ। ਇਹਦੀ ਡਿਮਾਂਡ ਕੀ ਆ?
ਛੇ ਪੈਂਹਠ ਕਹਿੰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਮੌਕੇ ਤੇ ਕਰੋਗੇ। ਤੇ ਜਿਹੜਾ ਇੱਧਰਲੇ ਪਾਸੇ ਆ ਗਿਆ ਨੌ ਸੌ ਉਣਹੱਤਰ?
ਇਹ ਦੋ ਹਜ਼ਾਰ ਤੇਈ ਮਾਡਲ ਆ, ਬਿਲਕੁਲ ਓਰੀਜਨਲ ਨਾਲ ਦਾ ਨਵਾਂ।
ਅੱਛਾ,
ਇਹ ਦੋ ਸੌ ਅੱਸੀ ਕੁ ਘੰਟੇ ਚੱਲਿਆ ਹੋਇਆ, ਟਾਇਰ ਟੂਰ ਨਾਲ ਦੇ ਆ, ਨੱਬੇ ਪੈਸੇ,
ਠੀਕ ਹੈ। ਹੂੰ ਵੇਟ ਬੂਟ ਲੱਗੇ ਹੋਏ ਨੇ ਸਾਰੇ ਹੈਂ।
ਵੇਟ ਵੂਟ ਲੱਗੇ ਹੋਏ ਆ।
ਤੇ ਜਿਹੜਾ ਆਹ ਆ ਗਿਆ ਨੋਵੋ ਛੇ ਸੌ ਪਚਵੰਜਾ ਬਈ?
ਇਹ ਦੋ ਹਜ਼ਾਰ ਵੀਹ ਮਾਡਲ,
ਅਸੀਂ ਇਹ ਵੀਹ ਮਾਡਲ ਹੈ।
ਵੀਹ ਮਾਡਲ,
ਕੰਡੀਸ਼ਨ ਤੇ ਵੀ ਓਰੀਜਨਲ ਹੈ ਯਾਰ, ਜਮੀ ਨਵਾਂ।
ਕੰਡੀਸ਼ਨ ਦਾ ਬਿਲਕੁਲ ਓਰੀਜਨਲ ਆ, ਨਾਲ ਦੇ ਟਾਇਰ ਨੇ ਅੱਸੀ ਪਚਾਸੀ ਪੈਸੇ, ਘੋੜਾ ਬੰਪਰ ਲੱਗਿਆ ਹੋਇਆ।
ਹੂੰ ਚੱਲਿਆ ਕਿੰਨਾ ਹੋਊਗਾ, ਮੈਨੂੰ ਇਹ ਦੱਸੋ ਹੁਣ। ਇਹ
ਇਹ ਗਿਆਰਾਂ ਸੌ ਘੰਟਾ ਚੱਲਿਆ ਹੋਇਆ।
ਓਰੀਜਨਲ ਗਿਆਰਾਂ ਸੌ ਘੰਟੇ, ਜਮੀ ਨਵਾਂ ਟਰੈਕਟਰ ਪਿਆ ਹਨਾ।
ਹਾਂਜੀ, ਬਿਲਕੁਲ।
ਨੰਬਰ ਇਹਦਾ ਵੀ ਪੰਜਾਬ ਦਾ ਹੀ ਆ?
ਪੰਜਾਬ ਨੰਬਰ ਜੀ।
ਓਕੇ, ਤੇ ਜਿਹੜਾ ਇੱਧਰਲੇ ਪਾਸੇ ਖੜਾ ਵੀ ਚੁਤਾਲੀ ਦਾ ਸਵਰਾਜ?
ਇਹ ਦੋ ਹਜ਼ਾਰ ਇੱਕੀ ਮਾਡਲ, ਟਾਇਰ ਟੂਰ ਨਾਲ ਦਾ ਬਿਲਕੁਲ ਓਰੀਜਨਲ ਆ, ਪੀ ਵੀ ਉੱਨੀ, ਲੋਕਲ ਹੀ ਨਾਮ ਹੋਇਆ ਹੋਇਆ ਬਰਨਾਲੇ ਦਾ।
ਹੂੰ ਅੱਛਾ, ਛਤਰੀ ਵੀ ਨਵੀਂ ਆ ਹੈ, ਯਾਨੀ ਕਿ ਟਰੈਕਟਰ ਹੀ ਨਵਾਂ।
ਹਾਂਜੀ, ਬਿਲਕੁਲ।
ਮਾਡਲ ਦੱਸਿਆ ਤੀ ਇੱਕੀ, ਪੰਜਾਬ ਦਾ ਨੰਬਰ ਹੈ, ਕੰਡੀਸ਼ਨ ਦਾ ਓਰੀਜਨਲ ਹੈ, ਪਾਰਟੀ ਫਾਸਟ ਹੋ।
ਦੋ ਹਜ਼ਾਰ ਇੱਕੀ ਮਾਡਲ, ਪੰਜਾਬ ਨੰਬਰ, Barnala, ਫਸਟ ਪਾਰਟੀ.
ਰੇਟ ਕੀ ਹੈ ਇਹਦਾ?
ਇਹ ਛੇ ਲੱਖ ਪੰਦਰਾਂ ਹਜ਼ਾਰ, ਬਾਕੀ ਮੌਕੇ ਤੇ ਹੋ ਜੂ।
ਛੇ ਲੱਖ ਪੰਦਰਾਂ ਹਜ਼ਾਰ। ਹਾਂ, ਤੇ ਲੈ ਮਿੱਤਰੋ, ਸੰਪਰਕ ਕਰਿਓ ਬਾਈ ਦੇ ਨਾਲ। ਟਰੈਕਟਰ ਇੰਨੇ ਨਹੀਂ ਹੁੰਦੇ ਬਾਈ ਉਹਨਾਂ ਲਵੇ, ਟਰੈਕਟਰ ਹੋਰ ਵੀ ਕਾਫੀ ਜ਼ਿਆਦਾ ਨੇ। ਝੋਨੇ ਦਾ ਸੀਜ਼ਨ ਚੱਲ ਰਿਹਾ, ਤੁਸੀਂ ਕਿਰਾਏ ਤੇ ਦਿੱਤੇ ਹੋਏ ਨੇ ਬਾਈ, ਹਨਾ?
ਹਾਂਜੀ ਹਾਂ,
ਕਿੰਨੇ ਟਰੈਕਟਰ ਕਿਰਾਏ ਤੇ ਗਏ ਨੇ ਇਸ ਵਾਰ?
ਘੱਟੋ ਘੱਟ ਛੇ ਸੱਤ ਟਰੈਕਟਰ ਇੱਥੇ ਹੈ ਨਹੀਂਗੇ, ਕਈ ਕਿਰਾਏ ਤੇ ਗਏ ਹੋਏ ਆ ਉਹਨਾਂ ਦੇ।
ਅੱਛਾ, ਕਈ ਕਿਰਾਏ ਤੇ ਗਏ ਹੋਏ ਆ। ਤੇ ਨੰਬਰ ਆਪਾਂ ਸਕਰੀਨ ਤੇ ਚਲਾਤਾ, ਲੋਕੇਸ਼ਨ ਦੱਸ ਦਿੰਨੇ ਆ। ਪਿੰਡ ਸੰਘੇੜਾ ਪੈ ਜਾਂਦਾ, ਬਰਨਾਲੇ ਜ਼ਿਲ੍ਹੇ ਦੇ ਬਿਲਕੁਲ ਹੀ ਬੁੱਕਲ ਦੇ ਵਿੱਚ ਹੈ। ਨੰਬਰ ਬਾਈ ਉਹਨਾਂ ਦੇ ਸਕਰੀਨ ਤੇ ਹੈ। ਜਦੋਂ ਸੰਘੇੜਿਆਂ ਤੋਂ ਬਰਨਾਲੇ ਨੂੰ ਜਾਂਦੇ ਆ ਤਾਂ ਮੇਨ ਜਿਹੜੀ ਵਿਚਾਲੜਲੀ ਸੜਕ ਹੈ ਨਾ, ਉਹਦੇ ਉੱਪਰ ਹੀ ਬਾਈ ਉਹਨਾਂ ਦਾ ਸ਼ੋਰੂਮ ਹੈ। ਹੁਣੀ ਸੰਪਰਕ ਕਰ ਲਓ ਜੇ ਕੋਈ ਵੀ ਸੱਜਣ ਟਰੈਕਟਰ ਖਰੀਦਣੇ ਚਾਹੁੰਦਾ। ਟਰੈਕਟਰਾਂ ਦੀ ਫੁੱਲ ਗਾਰੰਟੀ ਹੁੰਦੀ ਹੈ, ਚਾਹੇ ਪੇਪਰਾਂ ਦੀ ਗੱਲ ਕਰ ਲਈਏ ਤੇ ਚਾਹੇ ਟਰੈਕਟਰ ਦੀ ਗੱਲ ਕਰ ਲਈਏ, ਨਾ?
ਹਾਂਜੀ।
ਹਾਂ, ਕਰੋ ਸੰਪਰਕ।